ਤੇ ਜੁੜਦੇ ਦੀ ਸਾਨੂੰ ਕੋਈ ਸੂਮ ਨਾ ਲੱਗਿਆ ਵੇ, ਮੇਰੇ ਲਾੜਿਆ ਪੁੱਤਰਾ ਵੇ।
ਤਾਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਨੌਜਵਾਨਾਂ ਦੇ ਮੌਤ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ। ਤਾਂ ਤਾਜ਼ਾ ਮਾਮਲਾ ਜਲਾਲਾਬਾਦ ਤੋਂ ਸਾਹਮਣੇ ਹੈ, ਜਿੱਥੇ ਕਿ ਇੱਕ ਬੱਤੀ ਸਾਲਾ ਨੌਜਵਾਨ ਦੀ ਮਸਕਟ ਦੇ ਵਿੱਚ ਮੌਤ ਹੋ ਗਈ ਹੈ। ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਤਾਂ ਉਧਰ ਪਰਿਵਾਰ ਦਾ ਕਹਿਣਾ, ਸਾਡੇ ਕੋਲੇ ਤਾਂ ਦੇ ਭਾਰਤ ਲਿਆਉਣ ਦੇ ਲਈ ਵੀ ਪੈਸੇ ਨਹੀਂ ਹੈਗੇ, ਜਿਸ ਕਰਕੇ ਉਹ ਮਦਦ ਦੀ ਗੁਹਾਰ ਲਾ ਰਹੇ ਨੇ। ਤਾਂ ਜਲਾਲਾਬਾਦ ਦਾ ਬੱਤੀ ਸਾਲ ਦਾ ਇੱਕ ਨੌਜਵਾਨ ਸੀਗਾ, ਜਿਹੜਾ ਉਹ ਵੀ ਬਾਕੀ ਨੌਜਵਾਨਾਂ ਦੀ ਤਰ੍ਹਾਂ ਆਪਣੇ ਪਰਿਵਾਰ ਦਾ ਭਵਿੱਖ ਸਵਾਰਨ ਦੇ ਲਈ, ਆਪਣੇ ਬੱਚਿਆਂ ਦਾ ਭਵਿੱਖ ਬਣਾਉਣ ਦੇ ਲਈ, ਉੱਥੇ ਸੈਟਲ ਹੋਣ ਦੇ ਲਈ ਉਹ ਵਿਦੇਸ਼ੀ ਧਰਤੀ ਤੇ ਜਾਂਦਾ ਤਾਂ ਜੋ ਚਾਰ ਪੈਸੇ ਕਮਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਅੱਛੀ ਤਰ੍ਹਾਂ ਚਲਾ ਸਕੇ। ਪਰ ਨਹੀਂ ਸੀ ਪਤਾ ਕਿ ਇੱਦਾਂ ਦਾ ਹੋ ਜਾਏਗਾ ਕੁਛ। ਉਧਰੋਂ ਦਿਲ ਦਾ ਦੌਰਾ ਪੈਣ ਦੇ ਨਾਲ ਉਸ ਦੀ ਅਚਾਨਕ ਜਿਹੜੀ ਹੈ ਮੌਤ ਹੋ ਜਾਂਦੀ। ਉਹਦੇ ਪਰਿਵਾਰ ਦੇ ਵੱਲੋਂ ਜੋ ਮਦਦ ਦੀ ਗੁਹਾਰ ਲਾਈ ਗਈ ਤੇ ਜਲਾਲਾਬਾਦ ਦੇ ਹਲਕਾ ਮੌਲਵੀ, ਮਾਫ ਕਰਨਾ, ਪਿੰਡ ਜਲਾਲਾਬਾਦ ਦੇ ਪਿੰਡ ਮੌਲਵੀ ਵਾਲਾ ਤੋਂ ਨੌਜਵਾਨ ਸੀਗਾ ਬੱਤੀ ਸਾਲ ਦਾ ਕੁਲਦੀਪ, ਵਿਆਹਿਆ ਹੋਇਆ ਸੀਗਾ ਤੇ ਦੋ ਸਾਲ ਦੀ ਉਸਦੀ ਬੱਚੀ ਵੀ ਹੈ। ਕੁਲਦੀਪ ਸਿੰਘ ਮਸਕਟ ਦੇ ਓਮਾਨ ਦੇ ਵਿੱਚ ਗਿਆ ਸੀਗਾ ਰੋਜ਼ੀ ਰੋਟੀ ਕਮਾਉਣ ਦੇ ਲਈ ਤੇ ਅਚਾਨਕ ਖਬਰ ਆਉਂਦੀ ਕਿ ਦਿਲ ਦਾ ਦੌਰਾ ਪੈਣ ਦੇ ਨਾਲ ਉਸਦੀ ਮੌਤ ਜਿਹੜੀ ਹੈ ਉਹ ਹੋ ਗਈ ਹੈ। ਉਧਰ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਕੋਲੇ ਪੈਸੇ ਵੀ ਨਹੀਂ ਕਿ ਅਸੀਂ ਉਸਦੀ ਮ੍ਰਿਤਕ ਦੇਹ ਪੰਜਾਬ ਲਿਆ ਸਕੀਏ, ਤਾਂ ਉਹਨਾਂ ਨੇ ਮਦਦਗਾਰਾਂ ਤੋਂ, ਸਮਾਜ ਸੇਵੀਆਂ ਤੋਂ ਜੋ ਗੁਹਾਰ ਲਾਈ ਹੈ ਕਿ ਸਾਡੀ ਪੁੱਤ ਦੀ ਜਿਹੜੀ ਡੈੱਡ ਬਾਡੀ ਪੰਜਾਬ ਲਿਆਂਦੀ ਜਾ ਸਕੇ ਤਾਂ ਜੋ ਉਹ ਅੰਤਮ ਰਸਮਾਂ ਜਿਹੜੀਆਂ ਉਹ ਕਰ ਸਕਣ। ਤਾਂ ਇਹ ਤਸਵੀਰਾਂ ਨੇ। ਉਧਰ ਪਰਿਵਾਰ ਦੇ ਵਿੱਚ ਜ਼ਰੂਰ ਸੋਗ ਦੀ ਲਹਿਰ ਹੈ, ਰੋ ਰੋ ਕੇ ਬੁਰਾ ਹਾਲ ਹੈ। ਮਹਿਜ਼ ਬੱਤੀ ਸਾਲ ਦਾ ਮੁੰਡਾ ਬਹੁਤ ਸਾਰੇ ਸੁਪਨੇ ਲੈ ਕੇ ਉਹ ਵਿਦੇਸ਼ ਗਿਆ ਸੀਗਾ, ਪਰ ਨਹੀਂ ਸੀ ਪਤਾ ਕਿ ਹੁਣ ਇੱਕ ਬਕਸੇ ਦੇ ਵਿੱਚ ਬੰਦ ਹੋ ਕੇ ਉਹ ਆਪਣੇ ਪਿੰਡ ਪਰਤੇਗਾ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ।
ਕੀ ਮੰਗ ਕਰਦੇ ਹੋ ਜੀ?
ਮੰਗ ਸਾਨੂੰ ਦਿਓ ਦੇ ਖਰਚਾ ਕੀ ਕਰਾਂਗੇ ਹੁਣ, ਮਦਦ ਕਰੋ ਥੋੜੀ ਜਿਹੀ।
ਹੂੰ।
ਬੱਚੇ ਨੂੰ ਇੱਧਰ ਲਿਆਉਣਾ, ਪੈਸੇ ਦੀ ਲੋੜ ਹੈ।
ਹਾਂ, ਬੱਚੇ ਇਹਦੇ ਲਿਆਉਣਾ ਸੀ।
ਹੂੰ।
ਲਾਸ਼ ਨੂੰ।
ਹਮ, ਸਾਡਾ ਔਖਾ ਗੁਜ਼ਾਰਾ ਹੋਵੇ ਇਹਦਾ।
ਹੂੰ।
ਹਾਂਜੀ।
ਹਾਂ, ਪਹਿਲੇ ਡੈਡੀ ਤੁਰ ਗਿਆ, ਮੁੜੇ ਹੁਣ ਕੋ ਮੇਰਾ ਬੇਟਾ ਹੈ।
ਹੂੰ।
ਨਾ ਪੁੱਤ।
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਆਕਾਸ਼ ਕੋ।
ਅੱਛਾ, ਕਿਹੜੇ ਦੇਸ਼ ਤੁਹਾਡਾ ਮੁੰਡਾ ਗਿਆ ਸੀ ਜੀ?
ਦੁਬਈ ਗਿਆ।
ਕਿੰਨਾ ਸਮਾਂ ਹੋ ਗਿਆ ਜੀ?
ਨਹੀਂ, ਦੁਬਈ।
ਕਿੰਨਾ ਟਾਈਮ ਹੋ ਗਿਆ ਜੀ?
ਹੁਣ ਦੋ ਸਾਲ ਆਉਣ ਵਾਲੇ ਨੇ, ਆਉਣ ਵਾਲਾ ਸੀ ਹੁਣ।
ਅੱਛਾ ਜੀ।
ਇੱਕ ਮਹੀਨਾ ਰਹਿ ਗਿਆ ਸੀ।
ਅੱਛਾ, ਕੀ ਹੋਇਆ ਸੀ ਉਹਨਾਂ ਨੂੰ?
ਹੁਣ ਪੈਸੇ ਨਹੀਂ, ਪੈਸੇ ਪਰ ਪੈਸਿਆਂ ਦਾ ਮੰਮੀ ਨਹੀਂ ਮੈਨੂੰ ਦਿੰਦੇ, ਪੈਸੇ ਮੇਰੇ ਨਹੀਂ ਦਿੰਦੇ। ਆਹ ਕਾਰਨ ਹੋਇਆ ਹੈ।
ਹੂੰ।
ਪਤਾ ਨਹੀਂ ਹੁਣ ਉਹਨਾਂ ਕੀ ਕੀਤਾ ਤੇ ਕੀ ਨਹੀਂ ਕੀਤਾ, ਸਾਨੂੰ ਨਹੀਂ ਪਤਾ।
ਹੂੰ।
ਹਮ।
ਵਿਆਹ ਸੀਗਾ ਜੀ?
ਹੈਂ?
ਵਿਆਹ ਸੀਗਾ ਜੀ?
ਹਾਂ, ਬੱਚੀ ਨੂੰ। ਹਾਂ, ਵਿਆਹ ਹੋਇਆ।
ਇੱਕ ਗੁੜੀਆ ਜੀ?
ਹਾਂ, ਇੱਕੋ ਗੁੱਡੀ ਹੈ।
ਹੂੰ। ਕਦੋਂ ਗੱਲ ਹੋਈ ਤੁਹਾਡੀ ਉਹਨਾਂ ਨਾਲ?
ਸਾਡੇ ਨੂੰ ਪਰਸੋਂ ਹੋਈ ਰਾਤ ਨੂੰ।
ਹੂੰ।
ਕੱਲ ਨਹੀਂ ਗੱਲ ਹੋਈ।
ਹੂੰ। ਤੁਹਾਨੂੰ ਕਿਹਨੇ ਦੱਸਿਆ ਜੀ?
ਸਾਨੂੰ ਸ਼ਹਿਰੋਂ ਕਿਸੇ ਫੋਨ ਕੀਤਾ ਸੀ, ਉਹਦੀ ਵਿਆਲੀ ਬੋਲੀ ਨੇ।
ਅੱਛਾ ਜੀ।
ਹਾਂ।
ਜੀ ਬ੍ਰਦਰ, ਕੀ ਹਾਲਾਤ ਨੇ ਕਰਦੇ?
ਹਾਲਾਤ ਤਾਂ ਬਹੁਤ ਮਾੜੇ ਨੇ ਵੀਰ ਜੀ, ਬਹੁਤ ਹੀ ਗਰੀਬ ਪਰਿਵਾਰ ਹੈ, ਬਹੁਤ ਹਾਲਾਤ ਬਹੁਤ ਹੀ ਮਾੜੇ ਨੇ, ਤੁਹਾਡੇ ਸਾਹਮਣੇ ਨੇ, ਤੁਸੀਂ ਦੇਖਿਆ ਹੀ ਹੈ ਸਭ ਕੁਝ।
ਹੂੰ।
ਬਹੁਤ ਇਸ ਤੇ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ, ਦਸ ਕੋਈ ਵੀਹ ਕੋਈ ਸੌ ਕਿੰਨੇ ਪਾਵੇ ਵੀ ਉੱਧਰ ਵੀ ਜੋ ਲਾਸ਼ ਆਉਣੀ ਉਹਨਾਂ ਦੇ ਵੀ ਖਰਚਾ ਹੋਣਾ ਹੈ।
ਹੂੰ। ਹੂੰ।
ਸਾਡਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਗਰੀਬ ਪਰਿਵਾਰ ਦੀ ਬਾਂਹ ਫੜੋ।
ਜੀ ਭੈਣੇ, ਕੀ ਨਾਮ ਹੈ ਤੁਹਾਡਾ?
ਮਨਿੰਦਰ ਕੌਰ।
ਕਿਹੜਾ ਪਿੰਡ ਹੈ ਜੀ ਇਹ?
ਮੌਲਵੀ ਵਾਲਾ।
ਕਿਸ ਦੇਸ਼ ਗਿਆ ਸੀਗੇ ਤੁਹਾਡੇ ਘਰ ਵਾਲੇ?
ਦੁਬਈ।
ਕਿੰਨਾ ਸਮਾਂ ਹੋ ਗਿਆ ਜੀ?
ਦੋ ਸਾਲ ਦੇ ਨੇੜੇ ਹੋਣ ਵਾਲੇ।
ਅੱਛਾ, ਕੀ ਗੱਲ ਹੋਈ ਜੀ ਉੱਥੇ?
ਉੱਥੇ ਪੈਸਿਆਂ ਦੀ ਸੀ ਗੱਲ, ਮੈਨੂੰ ਮਿਲਦੇ ਨਹੀਂ ਪੈਸੇ।
ਹੂੰ। ਹੂੰ।
ਤੇ ਪਤਾ ਨਹੀਂ ਕੀ ਹੋਇਆ।
ਕਾਹਦਾ ਕੰਮ ਕਰਦੇ ਸੀਗੇ ਉੱਥੇ?
ਮਿਸਤਰੀਆਂ ਦੇ ਨੇ।
ਮਿਸਤਰੀਆਂ ਨੇ।
ਮੈਂ ਕੁਛ ਪੜੀ ਨਹੀਂ।
ਕੀ ਮੰਗ ਕਰਦੇ ਹੋ ਜੀ?
ਅਸੀਂ ਮਦਦ ਮੰਗਦੇ ਹਾਂ, ਸਾਡੀ ਮਦਦ ਕੀਤੀ ਜਾਵੇ।
ਸਾਡਾ ਗੁਜ਼ਾਰਾ ਕਿਵੇਂ ਹੋਵੇਗਾ? ਇੱਥੇ ਲਿਆਉਣਾ।
ਹੂੰ।